ਪੁੱਤਾ।
ਹਾਂਜੀ।
ਤੂੰ ਉਰੇ ਕੀ ਕਰਦੀ ਆ? ਅੰਦਰ ਜਾ ਕੇ ਖੇਡ ਲੈ ਪੁੱਤ, ਗਰਮੀ ਚ ਕਾਹਤੋਂ ਖੜੀ ਆਂ?
ਅੰਦਰ ਕਿਹਦੇ ਨਾਲ ਖੇਡਾਂ? ਮੇਰੇ ਸਾਰੇ ਫਰੈਂਡ ਤਾਂ ਨਾਨਕੇ ਜਾ ਰਹੇ ਨੇ, ਮੈਨੇ ਵੀ ਨਾਨਕੇ ਜਾਣਾ।
ਅੱਛਾ, ਇਤਨਾ ਕੀ ਆਣਾ ਪੁੱਤ?
ਹਾਂਜੀ।
ਕੋਈ ਨਾ, ਮੰਮਾ ਨੂੰ ਪੁੱਛ ਲੈ ਪੁੱਤ ਫਿਰ ਵਗ ਜੀ।
ਮੰਮਾ ਕਹਿੰਦੇ ਡੈਡੀ ਨੂੰ ਪੁੱਛ ਲਾ।
ਲੈ ਚੱਲ ਪੁੱਤ, ਐਂ ਕਰ, ਤੂੰ ਅੰਦਰ ਜਾ ਬੈਠ ਜਾ ਕੇ ਬੈੱਡਾਂ ਤੇ, ਮੈਂ ਮੰਮਾ ਨਾਲ ਗੱਲ ਕਰਦਾ। ਕੋਈ ਨਹੀਂ, ਵਗ ਜੀ ਪੁੱਤ, ਠੀਕ ਹੈ?
ਠੀਕ ਹੈ। ਠੀਕ।
ਕੋਈ ਗੱਲ ਨਹੀਂ, ਚੱਲ ਮੈਂ ਪੁੱਛ ਲੂੰਗਾ ਆਪੇ ਆ ਕੇ। ਕੱਖ ਜੇ ਪਤਾ ਡੰਗਰਾਂ ਨੂੰ, ਫਿਰ ਮੈਂ ਕਰਦਾ ਆ ਕੇ। ਬਾਹਰ ਨਾ ਆਈ, ਅੰਦਰ ਬਹਿ ਜੀ ਪੁੱਤ।
ਠੀਕ ਹੈ।
ਹਾਏ ਹਾਏ, ਗਰਮੀ ਵੀ ਇੰਨੀ ਆ। ਮੈਂ ਕੱਪੜੇ ਤਾਰੇ ਲੈਂਦੀ ਆ, ਸੁੱਕੇ ਪਏ ਨੇ, ਨਹੀਂ ਫੇਰ ਫੇਰ ਮੰਮੀ ਬੋਲੂਗੀ।
ਆਹਾ, ਮੈਂ ਕਿੱਦਾਂ ਤੀ।
ਹਾਂਜੀ।
ਮੈਂ ਕਿਹਾ ਮੰਮੀ ਨਾਲ ਕਰੀ ਗੱਲ ਤੈਂ ਆ ਪਿੰਡ ਜਾਣ ਬਾਰੇ?
ਕਾਹਦੇ ਬਾਰੇ?
ਉਹ ਮੈਨੂੰ ਉੱਥੇ ਕਹਿਣ ਲੱਗੀ ਜਸਨੀ ਜਾ, ਕਹਿੰਦੀ ਨਾਨਕੇ ਜਾਣਾ ਕਹਿੰਦੀ ਮੈਂ।
ਮੈਂ ਤਾਂ ਨਹੀਂ ਕਰੀ ਹੈਗੀ ਗੱਲ, ਤੁਸੀਂ ਕਰ ਲਓ।
ਚੱਲ ਤੂੰ ਕਰ ਲੈ ਹੁਣ, ਤੈਨੂੰ ਕਿਹੜਾ ਮੰਮੀ ਜਵਾਬ ਦਿੰਦੀ ਆ।
ਚੱਲ ਕੋਈ ਨਾ, ਮੈਂ ਦੇਖਦੀ ਆ, ਮੈਂ ਕਰਦੀ ਆ ਗੱਲ।
ਆਇਆ ਮਹਾ ਛੁੱਟੀਆਂ ਨੇ, ਉਹ ਕਹਿੰਦੀ ਸਾਰੇ ਜਵਾਕ ਹੀ ਨਾਨਕੇ ਗਏ ਹੋਏ ਨੇ, ਕਹਿੰਦੀ ਅਸੀਂ ਵਗ ਜਾਂਗੇ। ਚਲੋ ਉਰੇ ਕਿਹੜਾ ਇੰਨੇ ਕੰਮ ਨਹੀਂ ਘਰੇ ਆਪਣੇ, ਚਾਰ ਦਿਨ ਆਇਓ ਤੁਸੀਂ, ਹੋਰ ਕੀ ਹੈ ਫਿਰ।
ਉਹ ਤਾਂ ਮੈਂ ਵੀ ਸੋਚਦੀ ਤੀ ਵੀ ਚੱਲ ਚਾਰ ਦਿਨ ਲਾ ਆਉਂਦੀ ਆ, ਚੱਲ ਪੁੱਛਦੀ ਆ ਮੰਮੀ ਨੂੰ।
ਚੱਲ ਕਰ ਲੈ ਗੱਲ ਇਹਨਾਂ ਨਾਲ, ਮੈਨੂੰ ਚਾਹ ਕਰਕੇ ਦੇ ਘੁੱਟ ਕਾ।
ਕੋਈ ਨਾ, ਮੈਂ ਲਿਆਉਣੀ ਆ, ਮੰਮੀ ਨੂੰ ਵੀ ਦੇਣੀ ਆ ਚਾਹ ਹਾਲੇ।
ਹਮ ਬੈਠੇ ਅੰਦਰ ਮੈਂ।
ਲਿਆਉਣੀ ਆ, ਮੈਂ ਕਰਦੀ ਆ ਗੱਲ, ਦੇਖਦੇ ਆ ਜੇ ਮੰਮੀ ਹਾਂ ਕਹਿੰਦੀ ਆ, ਜਾ ਆਵਾਂਗੇ ਚਾਰ ਦਿਨ। ਪਹਿਲਾਂ ਚਾਹ ਹੀ ਕਰਦਾ ਉਹਨਾਂ ਨੂੰ।
ਨੀ ਲਿਆ ਦੇ ਬਾਈ ਚਾਹ ਦੀ ਘੁੱਟ, ਘੰਟਾ ਹੋ ਗਿਆ ਕਹੇ ਨੂੰ, ਹੈਗੀ ਰਸੋਈ ਨੇ ਫੜ ਲਈ ਅੰਦਰੇ, ਉੱਥੇ ਖਣੀ ਕੀ ਕੁਸਰ ਮੁਸਰ ਕਰੀ ਜਾਂਦੀ ਹੈ ਅੰਦਰੇ।
ਲਿਆਉਣੀ ਆ ਮੰਮੀ, ਲਓ ਜੀ।
ਖੜੀ ਕੀ ਆ ਹੁਣ, ਵਗ ਜਾ।
ਮੰਮੀ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰਨੀ ਤੀ ਜੀ।
ਕਰ ਲੈ ਫੇਰ, ਕੀ ਗੱਲ ਕਰਨੀ ਆ?
ਮੰਮੀ, ਮੈਂ ਇਹ ਕਹਿੰਦੀ ਤੀ ਵੀ ਜਸਨੀਨ ਨੂੰ ਛੁੱਟੀਆਂ ਹੋ ਰਹੀਆਂ ਨੇ ਹੁਣ, ਵੀ ਅਸੀਂ ਚਾਰ ਕੁ ਦਿਨ ਪਿੰਡ ਜਾ ਆਈਏ।
ਪੁੱਛਦੀ ਆ ਕਿ ਦੱਸਦੀ ਆ ਬਾਈ?
ਨਾ ਮੰਮੀ, ਮੈਂ ਤਾਂ ਪੁੱਛਦੀ ਆ ਸੋਨੂੰ।
ਛੁੱਟੀਆਂ ਤਾਂ ਫਿਰ ਰੋਜ਼ ਹੀ ਹੋਈਆਂ ਰਹਿੰਦੀਆਂ ਨੇ, ਪਿੰਡ ਕੀ ਕਰੇਂਗੀ ਜਾ ਕੇ? ਹੁਣ ਤਾਂ ਜਾ ਕੇ ਆਏ ਹੋ।
ਮੰਮੀ, ਐ ਤੀ ਵੀ ਉੱਥੇ ਮੰਮੀ ਉਰੀ ਫੋਨ ਕਰਦੇ ਤੇ ਵੀ ਆ ਜਾਓ, ਨਾ ਮੇਰੀ ਦੂਜੀ ਭੈਣ ਉਰੀ ਵੀ ਆ ਰਹੇ ਨੇ, ਸਾਰੇ ਇਕੱਠੇ ਹੋ ਜਾਂਗੇ।
ਤੇ ਕੋਈ ਨਾ ਭੈਣਾਂ ਤਾਂ ਰੋਜ਼ ਹੀ ਆਉਂਦੀਆਂ ਮਿਲਦੀਆਂ ਰਹਿੰਦੀਆਂ ਸੀ, ਰੋਜ਼ ਫੋਨ ਤੇ ਗੱਲਾਂ ਹੁੰਦੀਆਂ ਨੇ, ਇਕੱਠਿਆਂ ਨੂੰ ਕੀ ਆ? ਚਾਰ ਦਿਨ ਕੁੜੀ ਨੇ ਵੀ ਆਉਣਾ ਆ।
ਉਹ ਤਾਂ ਆ ਜਾਣਗੇ, ਮੈਨੂੰ ਐ ਤੀ ਵੀ ਚੱਲ ਮੈਂ ਸਾਰੇ ਘਰ ਦੇ ਕੰਮ ਕਰਤੇ ਵੀ ਚੱਲ ਚਾਰ ਦਿਨ ਜਾ ਆਉਂਦੀ ਹਾਂ, ਚਾਰ ਦਿਨ ਲਾ ਕੇ ਆਉਂਗੀ, ਉਦੋਂ ਵੱਧ ਨਹੀਂ ਲਾਉਂਦੀ।
ਹੁਣ ਚਾਰ ਦਿਨਾਂ 'ਚ ਘਰੇ ਕੰਮ ਕੌਣ ਕਰੂਗਾ? ਮੇਰੇ ਤਾਂ ਗਿੱਟੇ ਗੋਡੇ ਦੁਖਦੇ ਨੇ, ਅਸੀਂ ਭੁੱਖੇ ਮਰ ਜਾਂਗੇ ਚਾਰ ਦਿਨਾਂ 'ਚ।
ਚੱਲ ਮੈਂ ਤਾਂ ਐਂ ਕਹਿੰਦੀ ਵੀ ਚੱਲ ਲਾ ਆਉਂਦੀ ਮੈਂ ਚਾਰ ਦਿਨ।
ਨਾ ਬਸ ਕਰ, ਚੁੱਪ ਕਰਕੇ ਘਰੇ ਕੰਮ ਕਰ ਲਓ ਆਪਦੇ, ਕਿਤੇ ਨੀ ਜਾਣਾ ਹੈਗਾ।
ਚਲੋ ਠੀਕ ਆ।
ਚਾਰ ਦਿਨ ਜਾਏਗੀ, ਦੋ ਛੁੱਟੀਆਂ ਹੁੰਦੀਆਂ ਨੇ, ਉਹਦੀ ਟੌਰ ਚੱਕ ਲੈਂਦੀਆਂ ਨੇ। ਦੋ ਛੁੱਟੀਆਂ ਹੁੰਦੀਆਂ ਨੇ, ਕਹਿੰਦੇ ਨੇ ਜਾਣਾ ਪਿੰਡ, ਜਾਣਾ ਪਿੰਡ। ਰੋਜ਼ ਤਾਂ ਅਸੀਂ ਫੋਨਾਂ ਤੇ ਗੱਲਾਂ ਕਰਦੀ ਹੋ, ਪਿੰਡ ਕੀ ਰਹਿ ਗਿਆ ਹੁਣ? ਤਾਂ ਰਹਿ ਰਹਿ ਗਿਆ ਕੁਛ ਪਿੰਡ? ਪੁੱਛਾਂ ਉਹਨੂੰ। ਮੈਂ ਮੁੰਡਿਆ ਕੀ ਕਰਦਾ ਖੜਾ, ਮੈਨੂੰ ਫੋਨ ਲਾ ਕੇ ਦੇ ਕੁੜੀ ਨੂੰ।
ਬੇਬੇ, ਤੇਰੇ ਤਾਂ ਸਾਰਾ ਦਿਨ ਨਾ ਫੋਨ ਨਹੀਂ ਪੂਰਾ ਹੁੰਦਾ ਹੈਗਾ, ਪਤਾ ਨਹੀਂ ਕੀ ਤਾਂ ਕਰਦੀ ਹੋ ਕੀ ਨਾ ਤੁਸੀਂ।
ਵੇ ਫੋਨ ਨਹੀਂ ਪੂਰਾ ਹੁੰਦਾ, ਕਿੱਥੇ ਮੰਗ ਰਹੇ ਤੇ ਤੂੰ ਫੋਨ? ਉਹਨੂੰ ਛੁੱਟੀ ਹੋਣੀ ਜਵਾਕ ਨੂੰ, ਪੁੱਛ ਲੂਗੀ ਵੀ ਦੋ ਦਿਨ ਆਊਗੀ ਕਿ ਨਾ ਕੁੜੀ। ਤੈਨੂੰ ਵੀਹ ਗੱਲ ਕਿਹਾ ਵੀ ਮੈਨੂੰ ਉਹ ਫੋਨ ਲਿਆ ਦੇ ਭਾਈ, ਬਟਣਾ ਜਾਇਆ ਪੰਜ ਚਾਰ ਸੌ ਦਾ ਆ ਜਾਊਗਾ, ਮੈਂ ਗੱਲ ਕਰ ਲਓ ਜਵਾਕ ਨਾਲ ਕਦੇ। ਤੁਹਾਨੂੰ ਕਾਹਨੂੰ ਕਹਾ ਫਿਰ ਮੈਂ?
ਆਹੋ।
ਆਹੋ, ਜਦ ਕਹਿਨੀ ਆ ਵੀ ਲਾ ਦੇ ਕਿਤੇ ਫੋਨ, ਉਹਦੀ ਤੜਫਣ ਲੱਗ ਜਾਂਦੇ ਆ।
ਓਏ ਕਰਦਾ ਮਾਂ ਖਰਚਾ, ਇੱਕ ਮਿੰਟ ਦਾ ਖਰਚਾ ਲਾਉਣਾ ਨੰਬਰ ਲੈ।
ਲਾ ਕੁੜੀ ਨੂੰ ਪ੍ਰੀਤ ਨੂੰ, ਛੁੱਟੀਆਂ ਹੋ ਰਹੀ, ਜਵਾਕ ਨੂੰ ਪੁੱਛੂਗੀ ਕਦ ਆਊਗੀ, ਚਾਰ ਦਿਨ ਆ ਜਾਊਗੀ।
ਲਾਉਣਾ ਲੈ, ਕਰ ਲੈ ਗੱਲ।
ਕਰ ਲਾ ਗੱਲ। ਬਿੱਲ ਚਾਰੀਏ ਚੱਕੂਗੀ।
ਚਾਰ ਹੀ ਆ, ਹੁਣ ਮੈਂ ਕੀ ਉਹਨੂੰ ਬੋਲ ਮਾਰ ਕੇ ਚਕਾਵਾਂ ਫੋਨ? ਬੇਬੇ ਵੀ ਫੋਨ ਚੱਕ ਲਾਂ।
ਐਂ ਪੁੱਠਾ ਬੋਲਦਾ ਮੂਹਰੋਂ। ਹਾਂ ਪੁੱਤ, ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ? ਹਾਂ, ਮੈਂ ਤਾਂ ਇਹ ਕਹਿੰਦੀ ਪੁੱਤ, ਮੈਂ ਛੁੱਟੀਆਂ ਹੋ ਰਹੀ, ਚਾਰ ਦਿਨ ਆ ਜਾਂਦੀ ਤੂੰ ਵੀ। ਕੱਲ੍ਹ ਨੂੰ ਆਵੇਂਗੀ? ਚੱਲ ਠੀਕ ਆ ਪੁੱਤ। ਹਾਂ, ਨਾਲ ਲਈ ਪੁੱਤ ਮੈਨੂੰ ਸਾਹਿਬ ਨੂੰ ਵੀ ਹੈ। ਹਾਂ ਠੀਕ ਆ, ਚੰਗਾ। ਦੋਵੇਂ ਮਾਂ ਪੁੱਤ ਕੱਲ੍ਹ ਨੂੰ ਆਪੇ ਆ ਜਾਏਂਗੀ ਤੂੰ। ਠੀਕ ਆ, ਚੰਗਾ। ਆਹ ਕੱਲ੍ਹ ਨੂੰ ਕੁੜੀ ਆਊਗੀ, ਨਾਲੇ ਨਾਲ ਮੁੰਡਾ ਆਊਗਾ ਜਵਾਕ ਮੇਰਾ ਦੋਤਾ, ਨਾਲੇ ਖਾਣ ਪੀਣ ਨੂੰ ਲਿਆ ਕੇ ਰੱਖ ਦੇ ਜਵਾਕਾਂ ਨੂੰ ਕੁਛ।
ਅੱਛਾ। ਹਾਂ, ਉਹ ਸਮਾਨ ਤਾਂ ਲੈ ਕੇ ਆਵਾਂਗੇ ਬੇਬੇ, ਹੁਣ ਪਹਿਲਾਂ ਕਿ ਲਿਆ ਨਹੀਂ ਕਦੇ ਦੱਸ।
ਵੇ ਤੂੰ ਅੱਜ ਲਿਆ ਦੇ, ਤੇਰਾ ਪਤਾ ਨਹੀਂ ਕੱਲ੍ਹ ਨੂੰ ਉਹ ਜਵਾਕ ਆ ਕੇ ਖੜ ਜਾਣਗੇ, ਫੇਰ ਤੂੰ ਪੈਰ ਜਾਵੇਂਗਾ।
ਮੈਂ ਟਿਕਾਈ ਨਾਲ ਬੋਲ, ਮੈਂ ਲਿਆ ਦੂੰ ਸਮਾਨ, ਕੋਈ ਨਹੀਂ।
ਲਿਆ ਦੇ, ਆਹੋ ਜਾ ਬਾਈ ਜਾ ਲਿਆ ਸਮਾਨ,
ਦੁਕਾਨਾਂ ਵਾਧੂ ਨੇ ਪਿੰਡ 'ਚ ਆਪਣੇ, ਲਿਆ ਦੂੰਗਾ ਮੈਂ, ਕੋਈ ਨਹੀਂ।
ਆਹੋ ਲਿਆ ਦੇ।
ਡੈਡੀ ਚਲੋ ਲੰਬਾ ਸਾਹ ਲਓ, ਖੰਗੋ ਪਿੱਛੇ ਐਂ ਕਰੋ, ਪਿੱਛੇ ਹੁਣ ਕਰੋ।
ਕੀ ਹੈ ਪੁੱਤ? ਲਓ ਜੀ,
ਲਓ ਤੁਹਾਡੀ ਚਾਹ।
ਲਿਆਓ। ਮੈਂ ਕਿਹਾ ਮੈਂ ਤਾਂ ਮੇਰੇ ਨਾਲ ਖੇਡ ਲੈ ਉਰੇ ਬਹਿ ਕੇ, ਜੇ ਬਾਹਰ ਬੱਚੇ ਨਹੀਂ ਹੈਗੇ ਭਾਈ।
ਹੋਰ ਗਰਮੀ ਹੋ ਰਹੀ ਹੈ। ਜਸਨੀਤ, ਚਾਹ ਲਏਗਾ ਪੁੱਤ?
ਸਾਡਾ ਬੁਖਾਰ ਚੈੱਕ ਕਰਦੇ, ਠੀਕ ਹੈ? ਚਲੋ। ਨਾ ਜੀ,
ਚਾਹ ਪੀਂਦਾ ਨਹੀਂ ਹੈਗਾ?
ਐਵੇਂ ਹੀ ਰੱਖੋ, ਠੀਕ ਹੈ?
ਦੇਖਿਓ, ਮੈਂ ਮੰਮੀ ਨਾਲ ਗੱਲ ਕਰੀ ਤੀ, ਮੰਮੀ ਨੇ ਤਾਂ ਜਵਾਬ ਦੇਤਾ।
ਹੂੰ। ਕਿਉਂ, ਕੀ ਕਹਿੰਦੀ?
ਉਹ ਕਹਿੰਦੀ ਵੀ ਜੇ ਤੁਸੀਂ ਵਾਗੇ ਘਰ ਦੇ ਕੰਮ ਕੌਣ ਕਰੂਗਾ, ਮੇਰੇ ਤਾਂ ਗੋਡੇ ਗਿੱਟੇ ਦੁਖਦੇ ਨੇ।
ਲੈ ਆਪਣੇ ਇੰਨੇ ਕਿੰਨੇ ਕੰਮ ਹੈਗੇ, ਦੋ ਤਾਂ ਬੰਦੇ ਆ ਆਪਾਂ ਕੰਮ ਕੰਮ ਵਾਲੇ ਘਰੇ।
ਉਹੀ ਤਾਂ ਹੈਗਾ, ਕਹਿੰਦੇ ਦੀਦੀ ਨੇ ਆਉਣਾ ਵੀ ਚਾਰ ਦਿਨ ਉਹ ਆਉਣਗੇ, ਉਹਦੀ ਤੁਸੀਂ ਆਪਦਾ ਝੋਲਾ ਚੱਕ ਕੇ ਵਗ ਜਾਓਗੇ।
ਲੈ ਮੰਮੀ ਐਂ ਕਾਹਤੋਂ ਕਰਦੀ ਆ?
ਹੋਰ ਪਤਾ ਨਹੀਂ ਕੀ ਗੱਲ ਆ ਉਹਨਾਂ ਨੂੰ ਤਾਂ।
ਚਲ ਐਂ ਕਰ, ਤੁਸੀਂ ਵਗ ਜਾਓ, ਮੰਮੀ ਨਾਲ ਮੈਂ ਗੱਲ ਕਰਦਾ।
ਨਹੀਂ ਕਾਹਨੂੰ, ਤੁਸੀਂ ਨਾ ਗੱਲ ਕਰਿਓ, ਵਾਧੂ ਕਲੇਸ਼ ਹੋਊਗਾ ਘਰੇ।
ਉਹ ਕਲੇਸ਼ ਨੂੰ ਕੀ ਆ, ਮੈਂ ਤਾਂ ਐਂ ਕਹੂੰਗਾ ਵੀ ਭਾਈ ਇਹਨਾਂ ਨੂੰ ਦੋ ਦਿਨ ਚਾਰ ਦਿਨ ਪਿੰਡ ਲਾਏ ਆਉਣ ਦੇ, ਤਾਂ ਫਿਰ ਕੀ ਹੁੰਦਾ ਦੱਸਾਂ।
ਨਹੀਂ, ਸਾਡੇ ਤੇ ਇਲਜ਼ਾਮ ਆਊਗਾ, ਅਸੀਂ ਫੇਰ ਜਾ ਆਵਾਂਗੇ। ਚੱਲ ਪਹਿਲਾਂ ਦੀਦੀ ਨੂੰ ਆ ਜਾਣ ਦਿਓ।
ਉਹ ਐਂ ਆ, ਛੁੱਟੀ ਤਾਂ ਸਾਲ ਮਗਰੋਂ ਕਿਤੇ ਆਉਂਦੀਆਂ ਨੇ, ਉਹ ਕਿੱਥੇ ਛੁੱਟੀ ਮਿਲਦੀ ਜਵਾਕਾਂ ਅੱਜ ਕੱਲ੍ਹ ਹੈ ਦੱਸ।
ਆਉਂਦੀ ਤਾਂ ਹੈਗੇ ਨੇ, ਫਿਰ ਹੁਣ ਮੰਮੀ ਨੂੰ ਕੌਣ ਸਮਝਾਵੇ। ਚਲੋ ਰਹਿਣ ਦਿਓ ਤੁਸੀਂ, ਨਾਨੀ ਜੀ ਗੰਦ ਨਾ ਪਾ। ਚਾਹ ਪੀਵੇਂਗਾ?
ਚਲੋ ਮਰਜ਼ੀ ਆ ਫਿਰ ਭਾਈ, ਕੁੜੀ ਕੁੜੀ ਆਊਗੀ ਕੱਲ੍ਹ ਨੂੰ, ਹੈ ਕਦੋਂ ਕੱਲ੍ਹ ਨੂੰ ਆਊਗੀ ਕਹਿੰਦੀ?
ਨਾ
ਪਤਾ ਨਹੀਂ, ਕਹਿੰਦੇ ਤਾਂ ਹੈਗੇ ਤੇ ਕਹਿੰਦੇ ਤੇਰੀ ਨਣਦ ਆਊਗੀ।
ਲੈ ਦੱਸ। ਚੱਲ ਕੋਈ ਨਾ ਫਿਰ, ਇਹਨੇ ਚਾਰ ਦਿਨ ਲਾ ਜੂ ਉਹ, ਫਿਰ ਤੂੰ ਵਗ ਜੀ, ਹੋਰ ਕੀ ਆ।
ਹਾਂ, ਉਹੀ ਤਾਂ ਹੈਗਾ।
ਦੇਖ ਲਈ, ਤੇਰੀ ਮਰਜ਼ੀ ਆ।
ਨਾ ਪੁੱਤ, ਮੈਂ ਕੰਮ ਕਰਨੇ ਨੇ, ਨਹੀਂ ਜਾ ਐ ਨਹੀਂ ਦਵਾਈ ਖਰਾਬ ਕਰਦੇ।
ਮਾਰੇ।
ਨਹੀਂ ਆਇਆ ਦੀ ਮੈਂ ਕਿਹਾ ਮੈਂ ਮਾੜੇ ਮੰਮੀ ਨੂੰ ਕਹਿ ਦਿੰਦਾ ਵੀ ਇਹਨੂੰ ਚੱਲ ਚਾਰ ਦਿਨ ਜਾ ਆਉਂਦੇ।
ਪਾ ਨੂੰ ਰਹਿਣ ਦੋ, ਫਿਰ ਜਾ ਆਵਾਂਗੇ ਅਸੀਂ। ਚੱਲ ਜਦੋਂ ਦੀਦੀ ਆ ਗਏ।
ਚਲ ਐਂ ਕਰੀ, ਉਹ ਛੁੱਟੀਆਂ ਵੀ ਮੈਂ ਕਿਹਾ ਦਸ ਕੁ ਰਹਿ ਗਈਆਂ ਹੁਣ ਤਾਂ ਇਹਨਾਂ ਦੀਆਂ ਹੈ। ਓਏ
ਕੋਈ ਨਾ ਜੀ।
ਹੂੰ,
ਛੁੱਟੀਆਂ ਕਰ ਰਹਿ ਗਈਆਂ ਪੁੱਤ?
ਬਸ ਗਿਆਰਾਂ ਛੁੱਟੀਆਂ ਰਹਿ ਗਈਆਂ।
ਕਿੰਨੀ? ਗਿਆਰਾਂ ਰਹਿ ਗਈ? ਗਿਆਰਾਂ।
ਹੂੰ।
ਚੱਲ ਜੋ ਲਾ ਗਈ ਪੰਜ ਚਾਰ ਦਿਨ ਤੁਸੀਂ, ਚੱਲ ਫਿਰ ਦੋ ਦਿਨ ਹੋਰ ਲਾਏ, ਹੋਰ ਕੀ ਆ ਫਿਰ।
ਹਾਂਜੀ, ਚਲੋ ਫਿਰ ਜਾ ਆਵਾਂਗੇ ਅਸੀਂ।
ਚੱਲ ਕੋਈ ਨਹੀਂ।
ਤੁਸੀਂ ਮੰਮੀ ਨਾਲ ਕੋਈ ਗੱਲ ਨਾ ਕਰਿਓ।
ਮੈਂ ਤਾਂ ਕੀ ਗੱਲ ਕਰਨੀ ਆ?
ਹਾਂ ਨਾ ਪੁੱਤ, ਮੈਂ ਕੰਮ ਕਰਨੇ ਨੇ ਘਰ ਦੇ ਸਾਰੇ।
ਨਹੀਂ ਫਿਰ ਦਾਦੀ।
ਆਏ ਹਾਏ।
ਵੱਡਾ ਹੋ ਕੇ ਕੀ ਬਣੇਗਾ?
ਜੱਜ।
ਜੱਜ ਬਣੇਗਾ? ਪੱਟੀਆਂ ਤਾਂ ਤੂੰ ਡਾਕਟਰ ਵਾਲੀਆਂ ਕਰੀ ਜਾਂਦਾ ਹੈਂ।
ਹੂੰ ਹੂੰ। ਮੰਮਾ ਜੀ, ਮਾਮੂ ਆਪਾਂ ਨੂੰ ਗੇਟ ਉਰੇ ਕਿਉਂ ਕਿਉਂ ਛੱਡ ਕੇ ਭੱਗ ਗਿਆ?
ਹਾਂ ਪੁੱਤ। ਉਹ ਪੁੱਤ ਲਾਈਟ ਚੱਲ ਰਹੀ ਆ, ਖੇਤ ਗਿਆ। ਹੁਣ ਜੀਰੀ ਨਹੀਂ ਲਾਉਂਦੇ ਹੈਗੇ ਤਾਂ ਕਰਕੇ।
ਹਾਂਜੀ।
ਉਹ ਦੇਖ ਨਾਨੀ ਤਾਂ ਬਾਹਰ ਗਈ ਖੜੀ ਆ ਆਪਣੇ ਇੱਥੇ।
ਉਹ ਮੈਂ ਤਾਂ ਮੈਂ ਸੰਗ ਕਰਦੀ ਸੀ ਪੁੱਤ।
ਸਤਿ ਸ਼੍ਰੀ ਅਕਾਲ ਨਾਨੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਪੁੱਤ। ਹੋ ਹਾਂ ਠੀਕ ਹੈ, ਤੂੰ ਦੱਸ ਪੁੱਤ, ਹੋਰ ਠੀਕ ਨੇ?
ਨਾਨੀ ਜੀ।
ਠੀਕ ਠਾਕ ਵਧੀਆ। ਸਤਿ ਸ਼੍ਰੀ ਅਕਾਲ ਪੁੱਤ, ਹੋਰ
ਜੀ।
ਹਾਂ
ਕਿਵੇਂ ਆ?
ਨਾਨੀ ਜੀ,
ਹਾਂ ਪੁੱਤ।
ਠੀਕ ਹੈ ਜੀ।
ਹੁਣ ਤਾਂ ਮੈਂ ਪੂਰਾ ਇੱਕ ਮਹੀਨਾ ਰਹੂੰਗਾ ਇੱਥੇ।
ਰਹੀ ਪੁੱਤ, ਜੇ ਡੇਢ ਮਹੀਨਾ ਲਾ ਦੀ, ਜਿੰਨੀ ਛੁੱਟੀਆਂ ਸਾਰੇ ਰਹੀ ਪੁੱਤ ਹੈਂ।
ਹੋਰ ਚਲੋ ਅੰਦਰ ਚੱਲੀਏ, ਗਰਮੀ ਹੋ ਰਹੀ ਹੈ।
ਚੱਲ ਅੰਦਰ ਤਾਂ ਪਿਆ ਪੈ ਜੀ ਗਰਮੀ, ਚੱਲ ਅੰਦਰ ਏਸੀ ਵਾਲੇ ਕਮਰੇ ਚ ਵਗ ਜਾ, ਪਾਣੀ ਤਾਂ ਪੀ ਲਿਓ।
ਹੋਰ ਹਾਂ ਚੱਲ ਸਭ ਠੀਕ ਠਾਕ ਮੰਮੀ, ਤੁਸੀਂ ਦੱਸੋ ਕਿਵੇਂ ਹੋ?
ਚਲੋ ਹੋਰ ਠੀਕ ਤੇ ਪੁੱਤ ਸਾਰੇ? ਮੈਂ ਤਾਂ ਤੈਨੂੰ ਕਹਿਣਾ ਡਿੱਕਣ ਲੱਗ ਰਹੀ ਹਾਂ, ਮੈਂ ਛੁੱਟੀਆਂ ਕਹਿਣਾ ਜਿਵੇਂ ਜਵਾਕਾਂ ਨੂੰ ਮੈਂ ਤਾਂ ਆਈ ਹੁੰਦੇ ਸੀ।
ਅੱਛਾ।
ਹੋਰ ਤਾਂ ਹੀ ਫਿਰ ਮੈਂ ਕੱਲ ਫੋਨ ਕਰਿਆ।
ਫਿਰ ਅੱਛਾ, ਜੀਰੀ ਲਾ ਰਹੇ ਤੇ ਅਸੀਂ, ਮੈਂ ਕਿਹਾ ਚੱਲ ਜੀਰੀ ਲਾਉਣ ਤੋਂ ਬਾਅਦ ਫੇਰ ਜਾ ਕੇ ਆਵਾਂਗੇ, ਮਾੜਾ ਜਿਹਾ ਲੱਗ ਜਾਣ ਦੇ।
ਅੱਛਾ।
ਹੋਰ
ਮੈਨੂੰ ਤਾਂ ਪੁੱਤ ਹਫ਼ਤਾ ਹੋ ਗਿਆ ਉਡੀਕਦੀ ਨੂੰ, ਸਾਰੀਆਂ ਕੁੜੀਆਂ ਆ ਰਹੀਆਂ, ਇੱਕ ਤੂੰ ਨਹੀਂ ਇਕੱਲੀ ਆਈ ਹੈਗੀ।
ਮੰਮੀ ਮੈਂ ਜੀਰੀ ਲਾਉਣ ਲੱਗੇ ਤਾਂ ਕਰਕੇ ਅੱਠ ਦਿਨ ਲੇਟ ਹੋ ਗਈ। ਮੈਂ ਕਿਹਾ ਚੱਲ ਹਜੇ ਬਥੇਰੇ ਇੱਕੀ ਬਾਈ ਦਿਨ ਪਏ ਨੇ, ਵਗ ਜੂੰਗੀ।
ਛੁੱਟੀਆਂ ਦੇ ਬਹਾਨੇ ਨਾਲ ਆ ਜਾਂਦਾ ਪੁੱਤ, ਕਿੱਥੇ ਆ ਜਾਂਦੇ ਜਵਾਕ ਜਿਹਾ ਪੜ੍ਹਦੇ ਹੁੰਦੇ ਨੇ।
ਇਹ ਤਾਂ ਗੱਲ ਤੁਹਾਡੀ ਠੀਕ ਆ। ਇਹ ਤਾਂ ਕਿੱਦੇ ਨਾ ਕਹਿ ਰਿਹਾ ਤੀ ਸਾਹਿਬ ਤਾਂ ਜਿੱਦੇ ਇੱਕ ਤਰੀਕ ਤੋਂ ਹੀ ਲੱਗ ਗਿਆ ਤੀ, ਚੱਲ ਮੰਮੀ ਨਾਨਕੇ ਚੱਲੀਏ, ਚੱਲ ਚੱਲੀਏ। ਮੈਂ ਕਿਹਾ ਚੱਲ ਜੀਰੀ ਲੱਗ ਜਾਣ ਦੇ, ਫੇਰ ਵਗ ਚੱਲਾਂਗੇ ਟਕਿਆਈ ਨਾਲ।
ਤੇ ਮੇਰੇ ਪੁੱਤ ਕੀ ਖਾਊਗਾ ਹੁਣ? ਕੀ ਖਾਵੇਗਾ ਪੁੱਤ?
ਮੈਂ ਤਾਂ ਪਕੌੜੇ ਖਾਊਂਗਾ।
ਪਕੌੜੇ ਖਾਵੇਗਾ? ਕੋਈ ਨੀ, ਤੇ ਪਕੌੜੇ ਤੇਰੀ ਮਾਮੀ ਦੇ ਬਣਵਾ ਦੂੰਗੀ ਮੈਂ। ਨਹੀਂ ਤਾਂ ਕੀ ਖਾਣਾ ਪੁੱਤ, ਤੂੰ ਦੱਸ ਦੇ।
ਮੈਂ ਤਾਂ ਕੁਛ ਨਹੀਂ ਖਾਣਾ ਮੰਮੀ, ਇੰਨੀ ਤਾਂ ਗਰਮੀ ਹੋ ਰਹੀ ਹੈ, ਇਹ ਤਾਂ ਪਕੌੜਿਆਂ ਦੀ ਪੈ ਗਈ, ਅੱਗ ਤਾਂ ਪੈਣ ਲੱਗ ਰਹੀ ਆ ਦੱਸ।
ਕੋਈ ਨੀ ਪੁੱਤ, ਜਿਹੜੀ ਜਵਾਕ ਦਾ ਜੀ ਕਰਦਾ ਉਹ ਖਾ ਲੂਗਾ, ਜਿਹੜਾ ਤੇਰਾ ਜੀ ਕਰਦਾ ਤੂੰ ਦੱਸ ਦੇ।
ਨਾ ਨਾ, ਕੁਛ ਨਹੀਂ ਖਾਣਾ ਹੈਗਾ, ਸਾਰਾ ਕੁਛ ਖਾਂਦੇ ਪੀਂਦੇ ਆ ਘਰੇ, ਕੋਈ ਘਾਟ ਨਹੀਂ।
ਤੇਰਾ ਤਾਂ ਮੈਨੂੰ ਪਤਾ ਪੁੱਤ, ਜਿਹੜੀ ਚੀਜ਼ ਖਾਣੀ ਆ ਤੂੰ, ਮੈਂ ਉਹ ਤੇਰੀ ਭਾਬੀ ਤੋਂ ਕਹਿ ਕੇ ਕਰਵਾ ਦੂੰਗੀ, ਕੋਈ ਨਾ। ਤੈਨੂੰ ਤਾਂ ਸੇਮੀਆਂ ਜ਼ਿਆਦਾ ਪਸੰਦ ਨੇ ਦੁੱਧ ਵਾਲੀਆਂ।
ਕੋਈ ਨਾ ਮੰਮੀ। ਕੋਈ ਨਾ ਕੋਈ ਨਾ।
ਹੋਰ ਸੇਮੀਆਂ ਆਪਣੇ ਹੈਗੀਆਂ ਨੇ।
ਗਰਮੀ ਬਹੁਤ ਹੋ ਰਹੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਸਾਹਿਬ?
ਪਾਣੀ ਲੈ ਲਓ ਪੁੱਤ।
ਪਾਣੀ ਪੀ ਲੈ ਪੁੱਤ, ਪੀ ਲੈ ਪਾਣੀ।
ਪਾਣੀ ਲੈ ਲੈ ਮੰਮੀ, ਤੁਸੀਂ ਤੁਸੀਂ ਲੈ ਲੈਂਦੇ ਪਾਣੀ।
ਨਾ ਮੈਂ ਤਾਂ ਹੁਣ ਪੀ ਕੇ ਹਟੀ ਹਾਂ ਪੁੱਤ।
ਜਸਨੀਜ, ਪਾਣੀ ਲੈਣਾ ਪੁੱਤ?
ਹਾਂਜੀ।
ਹੋਰ ਠੀਕ ਤੇ ਦੀਦੀ ਸਾਰੇ ਪਿੰਡ?
ਠੀਕ ਠਾਕ ਵਧੀਆ, ਤੂੰ ਦੱਸ, ਤੂੰ ਨਹੀਂ ਗਈ ਸੱਚ ਛੁੱਟੀਆਂ 'ਚ?
ਬਸ ਦੀਦੀ।
ਲੈ ਇਹਨੂੰ ਵਗ ਜਾਣ ਦੀ ਤਾਂ ਮੰਮੀ।
ਪੁੱਤ ਫਿਰ ਔਖਾ ਹੋ ਜਾਂਦਾ ਮਗਰ ਮੇਰੇ ਗਿੱਟੇ ਗੋਡੇ ਨਾਲ ਕੁਛ ਨਹੀਂ ਬਣਦਾ ਹੈਗਾ। ਹੁਣ ਚਾਰ ਦਿਨ ਤੂੰ ਆਈਆਂ।
ਚੱਲ ਕੋਈ ਨਾ।
ਹੋਰ ਮੇਰੇ ਤੋਂ ਤੁਰਿਆ ਫਿਰਿਆ ਜਾਂਦਾ ਪੁੱਤ, ਕੰਮ ਨਹੀਂ ਮੇਰੇ ਤੋਂ ਫੇਰ ਤੁਰਿਆ ਦਾ ਹੁੰਦਾ ਹੈਗਾ।
ਹੋਰ ਲੈਣਾ ਸਾਹਿਬ?
ਹਾਂਜੀ।
ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਇਹ ਤਾਂ ਪਕੌੜੇ ਮੰਗਦਾ ਭਾਈ, ਪਕੌੜੇ ਬਣਾ ਦੀ ਫੇਰ ਇਹਨੂੰ।
ਕਾਹਨੂੰ ਮੰਮੀ, ਇੰਨੀ ਤਾਂ ਗਰਮੀ ਪੈ ਰਹੀ ਹੈ, ਕਿੱਥੇ ਵਿਚਾਰੀ ਬਣਾਊਗੀ ਇੰਨੀ ਗਰਮੀ 'ਚ
ਠੀਕ ਹੈ ਜੀ, ਕੋਈ
ਕੋਈ ਨਾ, ਇਹਨੇ ਚਾਹ ਪੀ ਲਿਓ ਕੱਲੀ, ਫਿਰ ਬਾਅਦ ਚ ਬਣਾ ਦੂਗੀ ਪੁੱਤ।
ਪਕੌੜੇ? ਗਰਮੀ 'ਚ ਕਿਹੜੇ ਪਕੌੜੇ ਲੰਘਦੇ ਨੇ, ਇਹ ਤਾਂ ਊਂ ਕਰੀ ਜਾਂਦੇ ਨੇ ਜਵਾਕ ਤਾਂ।
ਹੋਰ ਆਪਣੇ ਤਾਏ ਕੇ ਆ ਰਹੀਆਂ ਨੇ ਕੁੜੀਆਂ ਹੈ?
ਸਾਰੀ ਕੁੜੀਆਂ ਆ ਰਹੀਆਂ ਨੇ ਪੁੱਤ, ਜੱਸੀ ਆ ਰਹੀ ਆ, ਰਿੰਪੀ ਆ ਰਹੀ ਆ, ਤੇਰੇ ਤਾਏ ਦੀ ਕੁੜੀ, ਸਾਰੀ ਕੁੜੀਆਂ ਆ ਰਹੀਆਂ ਨੇ।
ਅੱਛਾ ਅੱਛਾ,
ਹੋਰ ਤੂੰ ਹੀ ਨੀ ਇਕੱਲੀ ਆਈ ਹੈਗੀ।
ਚੱਲ ਕੋਈ ਨਾ, ਛੁੱਟੀਆਂ ਕਰਕੇ ਆ ਜਾਂਦਾ ਬਹਾਨੇ ਨਾਲ ਅਗਲਾ, ਊਂ ਕਿੱਥੇ ਆਇਆ ਜਾਂਦਾ।
ਹੋਰ ਕਿੱਥੇ ਆ ਜਾਂਦਾ ਆ, ਇਹ ਤਾਂ ਹੈਗਾ ਪੁੱਤ।
ਸਾਹਿਬ ਫੋਨ ਨਹੀਂ ਦੇਖਣਾ, ਦੀਦੀ ਨਾਲ ਖੇਡ ਲਾ।
ਖੇਡਣਾ ਤਾਂ ਖੇਡਣਾ ਨਹੀਂ।
ਖੇਲਾ ਪੁੱਤ ਭੈਣ ਨਾਲ।
ਇਹ ਤਾਂ ਇਹੀ ਜੀ ਆ, ਖੇਡ ਕੇ ਨਹੀਂ ਰਾਜੀ ਹੈਗਾ, ਸਾਰਾ ਦਿਨ ਫੋਨ ਦੇਖੀ ਜਾਊਗਾ ਵੀ ਫੋਨ ਤੋਂ।
ਲੈ ਦੇ। ਨਾ ਪੁੱਤ, ਫੋਨ ਤਾਂ ਤੇਰੀ ਨਿਗਾਹ ਘਟਾ ਦੂਗੀ, ਇਹਦੇ ਨਾਲ ਖੇਡ ਲੈ ਦੀਦੀ ਨਾਲ।
ਉਹ ਦੇਖ ਲੈ ਦੀਦੀ ਕਿਵੇਂ ਖੇਡ ਰਹੀ ਆ, ਤੇਰੀ ਨਿਗਾਹ ਘਟ ਜੂਗੀ।
ਆ ਜਾ ਖੇਡਣਾ ਤਾਂ।
ਦੇਖੋ ਵੀ ਤੇ ਖੇਡਦੀ ਆ, ਦੋਵੇਂ ਭੈਣ ਭਾਈ ਖੇਡ ਲੋ।
ਊਂ ਤਾਂ ਕਹਿੰਦਾ ਤੀ ਨਾਨਕੇ ਜਾਊਂਗਾ, ਕਿਸੇ ਨਾਲ ਨਹੀਂ ਖੇਡ ਕੇ ਰਾਜੀ ਹੈਗਾ, ਊਂ ਕਰੀ ਜਾਂਦਾ ਹੁਣ।
ਹੋਰ ਖੇਡ ਲੈ ਭੈਣ ਨਾਲ। ਲੈ ਹਫ਼ਤਾ ਹੋ ਗਿਆ ਪੁੱਤ ਤੈਨੂੰ ਆਈ ਨੂੰ, ਤੇਰਾ ਦਿਨ ਜਾਂਦਿਆਂ ਨੂੰ ਕੀ ਲੱਗਦਾ, ਐਂ ਟਾਈਮ ਨਿਕਲ ਜਾਂਦਾ ਹੈ ਮਾਵਾਂ ਧੀਆਂ ਦੇ ਗੱਲਾਂ ਬਾਤਾਂ ਨਾਲ ਤਾਂ।
ਹੋਰ ਮੰਮੀ ਪੇਕੇ ਨਹੀਂ ਕੁਛ ਪਤਾ ਲੱਗਦਾ ਹੈਗਾ, ਪੇਕੇ ਤਾਂ ਐਂ ਗੱਲਾਂ ਬਾਤਾਂ 'ਚ ਸਾਰਾ ਦਿਨ ਲੰਘ ਜਾਂਦਾ ਜਵਾਕਾਂ ਨਾਲ, ਕੋਈ ਪਤਾ ਨਹੀਂ ਲੱਗਦਾ ਵੀ ਦਿਨ ਕਦੋਂ ਲੰਘ ਗਿਆ।
ਉਹ ਕਿਹਾ ਨਹੀਂ ਗਏ, ਸਿਆਣੇ ਕਹਿੰਦੇ ਨੇ ਮਾਵਾਂ ਧੀਆਂ ਦੀ ਗੁਰਬਤ ਇਹੀ ਜਿਹੀ ਹੁੰਦੀ ਹੈ ਪੁੱਤ, ਜੇ ਮਾਵਾਂ ਧੀਆਂ ਗੁਰਬਤ ਲੱਗ ਜਾਣ ਕਰਨ, ਸਾਰੀ ਰਾਤ ਹੀ ਲੰਘ ਜਾਂਦੀ ਹੈ, ਪਤਾ ਨਹੀਂ ਲੱਗਦਾ ਰਾਤ ਕਿਹੜੇ ਵੇਲੇ ਲੰਘ ਗਈ ਗੱਲਾਂ 'ਚ।
ਹਾਂ ਇਹ ਤਾਂ ਗੱਲ ਤੁਹਾਡੀ ਠੀਕ ਆ ਮੰਮੀ।
ਹਾਂ, ਉਹੀ ਤਾਂ ਗੱਲ ਆ।
ਹੋਰ
ਆਹ ਪੁੱਤ, ਖਾਣਾ ਕੁਛ ਤਾਂ ਸਾਹਿਬ?
ਮੈਂ ਨਾ ਜੀ, ਮੈंने ਤਾਂ ਸ਼ਰਬਤ ਪੀਣਾ।
ਸਰਬਤ ਪੀਣਾ? ਸੰਦੀਪ ਨਹੀਂ, ਸੰਦੀਪ ਆਹ ਸਰਬਤ ਮੰਗਦਾ ਮੁੰਡਾ, ਗਲਾਸ ਲਿਆ ਦੇ ਇਹਨੂੰ ਕਰਕੇ ਪੁੱਤ ਸਰਬਤ ਇੱਕ।
ਮੈਂ ਲਿਆ ਦਾਨੀ ਮੰਮੀ ਕਰਕੇ, ਉਹਨੂੰ ਕਾਹਨੂੰ ਕਹਿਨੇ ਉਹ।
ਨਹੀਂ ਕੋਈ ਨਾ, ਆਰਾਮ ਕਰ ਲੈ ਤੂੰ, ਲਿਆ ਦੂਗੀ, ਉਹਨੇ ਕੀ ਕਰਨਾ ਹੁਣ।
ਕੱਪੜੇ ਧੋ ਰਹੀ ਤੀ ਉਹ।
ਤੁਸੀਂ ਲਾਓਗੇ?
ਨਾ ਮੈਂ ਤਾਂ ਲੜਤਾ ਬੜੇ ਪੁੱਤ,
ਨਾ ਮੈਂ ਨਹੀਂ ਪੀਣਾ, ਰੋਟੀ ਖਾਧੀ ਹੋਈ ਹੈ ਮੇਰੀ ਤਾਂ ਭਾਈ।
ਇਹੀ ਪੀਊਗਾ, ਲਿਆ ਦੇ ਗਲਾਸ ਇੱਕ। ਆਈ ਨਹੀਂ ਆਪਦੇ ਆਪ ਦੇਖਦੀ ਵੀ ਜਵਾਕ ਨੂੰ ਕੁਛ ਕਰਕੇ ਦੇ ਦਾਂ ਮੈਂ, ਦੇਖ ਲਾ।
ਕਾਹਨੂੰ ਮੰਮੀ, ਕੰਮ ਕਰ ਰਹੀ ਤੀ ਉਹ ਵਿਚਾਰੀ, ਕੀ ਹਜੇ ਉਹਦਾ ਪਹਿਲਾਂ ਤੜਕੇ ਵਾਲਾ ਤਾਂ ਨਿਬੜਿਆ ਨਹੀਂ ਹੈਗਾ।
ਕੰਮ ਕਿੰਨੇ ਕੁ ਨੇ ਪੁੱਤ, ਇੰਨੇ ਕੰਮ ਆਪਣੇ ਕਿਹੜੇ ਕਮਾਂਦਰੇ ਨੇ।
ਕੰਮ ਤਾਂ ਹੁੰਦੀ ਨੀ ਮੰਮੀ, ਰੋਟੀ ਟੁੱਕ ਦਾ, ਝਾੜੂ ਪੋਚੇ ਦਾ ਆਹੀ ਨਹੀਂ ਮੁੱਕਦਾ ਹੈਗਾ ਕੰਮ ਤਾਂ।
ਉਹ ਹੋਏ ਕਿਹੜੇ ਕਿੰਨੇ ਕਿਹੜੇ ਕਮਾਈਆਂ ਹੁੰਦੀਆਂ ਨੇ ਪੁੱਤ ਇਹਨਾਂ ਚ।
ਹੋਰ ਪੁੱਤ ਜਸਨੀ, ਮੇਰੇ ਕੋਲ ਆ ਜੀ ਛੁੱਟੀਆਂ 'ਚ ਤੂੰ ਹੈਂ।
ਜੇ ਦਾਦੀ ਆਉਣ ਦੇਣਗੇ ਤਾਂ ਆ ਜਾਂਗੇ ਜੀ।
ਲੈ ਦਾਦੀ ਕੀ ਕਹਿੰਦੀ ਆ?
ਇਹਨਾਂ ਨੇ ਪਹਿਲਾਂ ਸਾਨੂੰ ਨਾਨਕੇ ਜਾਣ ਤੋਂ ਵੀ ਮਨਾ ਕਰਤਾ ਸੀ ਤਾਂ ਕਰਕੇ।
ਨਾ ਬਾਈ, ਮੈਂ ਕਦ ਕਰਿਆ ਪੁੱਤ ਮਨਾ ਸੋ ਨਾਨਕੇ ਜਾਣ ਤੋਂ, ਤੁਸੀਂ ਆਪੇ ਨਹੀਂ ਗਏ ਹੈਗੇ।
ਲੈ ਮੰਮੀ ਇਹ ਤਾਂ ਤੁਹਾਡੀ ਫਿਰ ਗੱਲ ਠੀਕ ਨਹੀਂ ਹੈਗੀ।
ਪੁੱਤ ਮੈਂ ਤਾਂ ਕੁਛ ਨਹੀਂ ਕਿਹਾ ਹੈਗਾ, ਇਹਨੇ ਤਾਂ ਝੂਠ ਮਾਰਦੀ ਹੈ ਜੋ ਇਹਦਾ ਆਪਦੀ ਮੰਮੀ ਦੇ ਮਗਰ ਲੱਗ ਕੇ। ਮੈਂ ਨੀ ਕੁਛ ਕਿਹਾ ਹੈਗਾ ਇਹਨੂੰ।
ਨਾ ਨਾ ਐ ਤਾਂ ਕਾਹਨੂੰ ਝੂਠ ਬੋਲਦੇ, ਜਵਾਕ ਥੋੜੀ ਝੂਠ ਬੋਲਦੇ ਹੁੰਦੇ ਨੇ ਮੰਮੀ, ਤੁਸੀਂ ਕਰਦਾ ਨੀ ਉਹੀ ਜਿਹੀ ਗੱਲ ਕਈ ਵਾਰ।
ਮੈਂ ਕਾਹਨੂੰ ਹਟਾਇਆ ਪੁੱਤ ਕੋਈ।
ਲੈ ਮੈਂ ਸ਼ਰਬਤ ਲਿਆਉਣੀ ਆ ਇਹਨਾਂ ਵਾਸਤੇ, ਤੂੰ ਪੀਏਂਗੀ ਪੁੱਤ? ਮੈਂ ਲਿਆਉਣੀ ਆ, ਕੋਈ ਨਾ ਪੀ ਲਈ।
ਨਾ, ਮੈਂ ਪੀਣਾ ਨਹੀਂ, ਮੈਂ ਪਾਣੀ ਪੀ ਕੇ ਆਉਣਾ।
ਕੋਈ ਨਾ। ਭਾਬੀ ਬਣ ਗਿਆ ਸ਼ਰਬਤ?
ਹਾਂ ਦੀਦੀ, ਬਣ ਗਿਆ, ਬਸ ਲਿਆਉਣੀ ਆ ਮੈਂ। ਤੁਸੀਂ ਕਾਹਨੂੰ ਆਏ ਤੇ ਗਰਮੀ 'ਚ?
ਚੱਲ ਕੋਈ ਨਾ, ਮੈਂ ਕਿਹਾ ਚੱਲ ਮੈਂ ਬਣਾ ਦਨੀ ਆ ਜਾ ਕੇ, ਵੀ ਤੂੰ ਕੱਪੜੇ ਧੋਂਦੀ ਤੀ।
ਨਾ ਨਾ, ਕੋਈ ਨਾ, ਕੱਪੜੇ ਤਾਂ ਮੈਂ ਧੋਤੇ ਜੀ, ਬਸ ਮੈਂ ਲੈ ਕੇ ਹੀ ਆ ਰਹੀ ਸੀ।
ਨਾ ਮੈਨੂੰ ਇੱਕ ਗੱਲ ਐਂ ਦੱਸ ਵੀ ਐਤਕੀ ਤੁਸੀਂ ਕਾਹਤੋਂ ਨਹੀਂ ਗਏ ਹੈਗੇ?
ਦੀ ਬਸ ਹੋਈ ਨਹੀਂ ਗਏ ਹੈਗੇ ਵੀ ਚੱਲ ਫਿਰ ਬਾਅਦ ਚ ਜਾ ਆਵਾਂਗੇ।
ਲੈ ਛੁੱਟੀਆਂ ਤਾਂ ਸਾਰੀਆਂ ਲੰਘ ਗਈਆਂ, ਐਦੂ ਪਿੱਛੋਂ ਕਦ ਜਾਓਗੇ ਤੁਸੀਂ? ਇਹਦਾ ਵੀ ਜੀ ਕਰਦਾ ਜਸਨੀਤ ਦਾ, ਸਾਰੇ ਜਵਾਕ ਜਾਂਦੇ ਨੇ ਨਾਨਕੇ ਛੁੱਟੀਆਂ 'ਚ।
ਚਲੋ ਕੋਈ ਨਾ ਦੀਦੀ, ਫਿਰ ਜਾ ਆਵਾਂਗੇ ਜੀ।
ਲੈ ਐਦੂ ਪਿੱਛੋਂ ਕਦ ਜਾਏਂਗੀ? ਚਾਰ ਦਿਨ ਰਹਿ ਗਏ। ਮੈਨੂੰ ਸਾਰਾ ਪਤਾ, ਮੈਨੂੰ ਦੱਸਤਾ ਜਸਨੀਜ ਨੇ, ਮੈਨੂੰ ਲੱਗਦਾ ਮੰਮੀ ਨੇ ਕਿਹਾ ਹੋਣਾ ਕੁਛ।
ਨਹੀਂ ਦੀਦੀ, ਕੋਈ ਉਹ ਨਹੀਂ ਹੈਗੀ ਇਹ ਜੀ ਗੱਲ।
ਨਹੀਂ ਨਹੀਂ, ਮੈਂ ਪੁੱਛਦੀ ਆ ਮੰਮੀ ਨੂੰ।
ਦੀ ਮੇਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੇਰੀ? ਸਾਰਾ ਮਹੀਨਾ ਤਾਂ ਸੋਨੇ ਉਰੀ ਲੰਘਾਤਾ। ਸਾਰੇ ਜਾਂਦੇ ਨੇ ਛੁੱਟੀਆਂ 'ਚ, ਜਿਵੇਂ ਮੰਮੀ ਡੈਡੀ ਉਰੇ ਮੈਨੂੰ ਉਡੀਕਦੇ ਨੇ, ਸਾਹਿਬ ਨੂੰ ਉਡੀਕਦੀ ਆ ਮੰਮੀ, ਉਵੇਂ ਹੀ ਕਰੇ ਜਸਨੀਜ ਨੂੰ ਵੀ ਉਡੀਕਦੀ ਹੋਣੀ ਮਾਸੀ, ਨਾਲੇ ਇਹਦੀ ਨਾਨੀ ਕਹਿੰਦੇ ਹੋਣੀ ਵੀ ਛੁੱਟੀਆਂ 'ਚ ਆਉਣਗੇ, ਤੇਰੀ ਮੰਮੀ ਉਡੀਕਦੀ ਹੋਣੀ ਤੈਨੂੰ। ਮੈਂ ਗੱਲ ਕਰਦੀ ਆ ਮੰਮੀ ਨਾਲ ਜਾ ਕੇ। ਆ ਜਾ ਤੂੰ।
ਦੀ ਮੇਰੀ ਗੱਲ ਤਾਂ ਸੁਣੋ।
ਕੀ ਗੱਲ ਸੁਣਾ ਤੂੰ? ਚੁੱਪ ਕਰਕੇ ਆ ਜਾ, ਜਮੀ ਕਮਾਲ ਕਰਦੀ ਆ ਮੰਮੀ ਵੀ। ਮੈਂ ਪੁੱਛਦੀ ਆ ਮੰਮੀ ਨੂੰ ਵੀ ਸਾਰੀਆਂ ਛੁੱਟੀਆਂ ਹੋ ਗਈਆਂ, ਉਹ ਕੁਛ ਨਹੀਂ ਵੱਧਦਾ ਹੈਗਾ, ਵੀ ਸਾਰੀਆਂ ਛੁੱਟੀਆਂ ਲੰਘ ਗਈਆਂ, ਇਦੋਂ ਪਿੱਛੋਂ ਦੱਸ ਕਦ ਜਾਣਗੇ ਇਹ? ਆ ਮੰਮੀ, ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਨੇ ਭਾਬੀ ਨੂੰ ਛੁੱਟੀਆਂ 'ਚ ਕਾਹਤੋਂ ਨਹੀਂ ਜਾਣ ਦਿੱਤਾ ਪਿੰਡ?
ਪੁੱਤ, ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ ਹੈਗਾ।
ਲੈ ਮੰਮੀ, ਮੈਨੂੰ ਸਾਰਾ ਪਤਾ ਲੱਗ ਗਿਆ, ਕਿਉਂ ਨਹੀਂ ਕਿਹਾ ਹੈਗਾ। ਸਾਰੀਆਂ ਕੁੜੀਆਂ ਜਾਂਦੀਆਂ ਨੇ ਛੁੱਟੀਆਂ 'ਚ ਆਪਦੇ ਪੇਕੇ, ਜਵਾਕ ਵੀ ਜਾਂਦੇ ਨੇ ਨਾਨਕੇ।
ਨਹੀਂ ਵੀਰ, ਮੈਂ ਕੁਛ ਨਹੀਂ ਕਿਹਾ, ਤੂੰ ਚੜ ਗਈ ਉਹਦੇ ਉਂਗਲਾਂ ਤੇ, ਹੁਣ ਮੈਨੂੰ ਪਤਾ ਤੇਰਾ।
ਮੈਂ ਕੋਈ ਉਂਗਲਾਂ ਤੇ ਨਹੀਂ ਚੜੀ ਹੈਗੀ ਮੰਮੀ, ਤੁਸੀਂ ਦੇਖ ਲਓ, ਮੇਰੀ ਸੱਸ ਨੇ ਮੈਨੂੰ ਜਦੀ ਤੋਰਤਾ, ਉਹਨੇ ਇੱਕ ਵਾਰ ਵੀ ਨਹੀਂ ਮੈਨੂੰ ਕਿਹਾ ਹੈਗਾ ਵੀ ਤਾਂ ਜਾਣਾ ਨਹੀਂ, ਮੈਂ ਕੰਮ 'ਚ ਪਿੱਛੇ ਔਖੀ ਹੋਊਂਗੀ। ਕਿਹਾ ਮੈਨੂੰ ਭੋਰਾ ਨਹੀਂ ਕਿਹਾ ਹੈਗਾ। ਐਵੇਂ ਇੱਕ ਇਹਦਾ ਵੀ ਜੀ ਕਰਦਾ ਵਿਚਾਰੇ ਦਾ, ਇਹਦੀ ਮੰਮੀ ਡੀਕਦੀ ਹੋਣੀ ਜਿਵੇਂ ਤੁਸੀਂ ਮੈਨੂੰ ਡੀਕਦੇ ਹੋ।
ਮੈਂ ਤਾਂ ਕੁਛ ਨਹੀਂ ਕਿਹਾ ਪੁੱਤ, ਤੇਰੇ ਮਨ 'ਚ ਜੇ ਵ- ਵਾਧੂ ਭਾਸਰ ਦੇ ਨੇ ਭਾਸਰੀ ਜਾਣ।
ਮੰਮੀ, ਤੁਹਾਡੀ ਗਲਤ ਗੱਲ ਆ ਇਹ। ਇਹਨੂੰ ਤੁਸੀਂ ਹੁਣ ਤੋਰੋ। ਭਾਬੀ ਤੂੰ ਜਾ ਛੁੱਟੀਆਂ 'ਚ, ਮੈਂ ਹੈਗੀ ਆ ਉਰੇ ਚਾਰ ਦਿਨ, ਰੋਟੀ ਮੈਂ ਬਣਾਉਂਗੀ।
ਨਹੀਂ ਦੀਦੀ, ਕੋਈ ਨਾ ਜੀ, ਮੈਂ ਫਿਰ ਜਾ ਆਉਂਗੀ।
ਕੋਈ ਨਹੀਂ, ਕੋਈ ਗੱਲ ਨਹੀਂ ਹੈਗੀ, ਮੰਮੀ ਵੀ ਕੋਈ ਇੰਨੇ ਬਜ਼ੁਰਗ ਨਹੀਂ ਹੈਗੇ ਵੀ ਰੋਟੀ ਨਹੀਂ ਬਣਦੀ ਹੈਗੀ, ਵਧੀਆ ਤੁਰਦੇ ਫਿਰਦੇ ਨੇ। ਚੱਲ ਮੈਂ ਰਹੂੰਗੀ ਉਰੇ ਚਾਰ ਦਿਨ, ਐਨੇ ਤੁਸੀਂ ਲਾ ਆਓ, ਪਏ ਨੇ ਹਜੇ ਛੁੱਟੀਆਂ 'ਚ ਕੁਛ ਦਿਨ, ਠੀਕ ਆ? ਨਾਲੇ ਮੰਮੀ ਇਹ ਫਰਕ ਨਾ ਕਰਿਆ ਕਰੋ ਤੁਸੀਂ। ਤੁਸੀਂ ਨਾਲ ਤਾਂ ਕਹਿੰਦੇ ਮੈਨੂੰ ਧੀ ਬਣਾਇਆ ਹੋਇਆ, ਫਿਰ ਤੁਸੀਂ ਤਾਂ ਇਹਨੂੰ ਨੂੰਹ ਬਣਾ ਕੇ ਵੀ ਨਹੀਂ ਰੱਖ ਰਹੇ ਹੈਗੇ। ਇਹਨੂੰ ਵਿਚਾਰੇ ਨੂੰ ਛੁੱਟੀਆਂ 'ਚ ਚਾਰ ਦਿਨ ਤੋਰਦਾ ਨਹੀਂ, ਇਹਦਾ ਵੀ ਤਾਂ ਜੀ ਕਰਦਾ।
ਨਹੀਂ ਪੁੱਤ, ਤੈਂ ਤੇ ਮੇਰੀ ਅੱਖਾਂ ਜਿਹੀਆਂ ਖੋਲਤੀਆਂ, ਮੈਨੂੰ ਆਪਦੀ ਗਲਤੀ ਤੇ ਪਛਤਾਵਾ ਆ। ਜੇ ਮੇਰੀ ਧੀ ਨਾਲ ਕੋਈ ਐਂ ਕਰੇ ਨਾ, ਫਿਰ ਮੇਰੇ ਦਿਲ ਤੇ ਵੀ ਕੀ ਬੀਤਦੀ ਆ।
ਹੋਰ ਤੁਸੀਂ ਦੇਖੋ, ਜੇ ਮੈਨੂੰ ਨਾ ਤੋਰੇ ਮੇਰੀ ਮੰਮੀ, ਸੋਨੂੰ ਕਿੰਨਾ ਮਨ ਤੁਹਾਡਾ ਦੁਖੀ ਹੋਵੇ ਹਨਾ ਵੀ ਮੇਰੀ ਧੀ ਆਈ ਨਹੀਂ ਹੈਗੀ, ਵੀ ਸਾਰਿਆਂ ਦੀਆਂ ਕੁੜੀਆਂ ਆ ਰਹੀਆਂ ਨੇ। ਤੁਸੀਂ ਨੇ ਕਿਹਾ ਵੀ ਆਲੇ ਦਾਲੇ ਸਾਰੀਆਂ ਕੁੜੀਆਂ ਆ ਰਹੀਆਂ ਨੇ।
ਮੈਂ ਆਪਦੇ ਮਨ ਤੇ ਪੁੱਤ ਕਹਿ ਰਹੀ ਆ ਵੀ ਮੇਰੇ ਮਨ ਨੂੰ ਪਛਤਾਵਾ ਇਹ ਗੱਲ ਦਾ। ਪੁੱਤ ਸੰਦੀਪ, ਤੂੰ ਐ ਕਰ, ਤਿਆਰ ਹੋ ਪੁੱਤ, ਮੈਂ ਵਿੱਕੀ ਨੂੰ ਕਹਿੰਦੀ ਤੂੰ ਛੱਡ ਕੇ ਆਊਗਾ ਹੁਣ ਤੈਨੂੰ।
ਕੋਈ ਨਾ ਮੰਮੀ, ਮੈਂ ਫੇਰ ਜਾ ਆਉਂਗੀ।
ਨਾ ਫੇਰ ਦੀ ਛੁੱਟੀ ਹੈ ਪੁੱਤ, ਚਾਰ ਰਹਿ ਗਈਆਂ, ਤੂੰ ਚਾਰ ਪੰਜ ਦਿਨ ਜਿਹੜੇ ਛੁੱਟੀਆਂ ਤੇ ਲਾਇਆ।
ਆਹ ਦੇਖ ਲਓ, ਇਹ ਵਿਚਾਰੀ ਫੇਰ ਵੀ ਨਹੀਂ ਉਹ ਕਹਿੰਦੀ ਹੈਗੀ। ਜੇ ਕੋਈ ਹੋਰ ਹੁੰਦੀ ਇਹਦੀ ਜਗ੍ਹਾ ਤੇ ਕਿੱਦੇ ਦੀ ਵਗ ਜਾਂਦੀ ਵੀ ਇਹਨਾਂ ਦੀ ਕੁੜੀ ਤਾਂ ਆ ਗਈ, ਵੀ ਮੈਂ ਵੀ ਹੁਣ ਜਾਵਾਂ ਛੇਤੀ। ਇਹ ਵਿਚਾਰੀ ਨੇ ਇੱਕ ਵਾਰ ਵੀ ਨਹੀਂ ਕਿਹਾ ਹੈਗਾ ਵੀ ਮੈਂ ਜਾਣਾ ਪੇਕੇ।
ਵਿੱਕੀ ਫੇਰ ਵਿੱਕੀ,
ਕੀ ਹੋ ਗਿਆ? ਕੀ ਹੋ ਗਿਆ ਬਾਈ?
ਆਹ ਦੇਖ ਲੈ ਬਾਈ, ਮੰਮੀ ਨੇ ਇਹਨੂੰ ਜਾਣ ਨਹੀਂ ਦਿੱਤਾ ਹੈਗਾ ਛੁੱਟੀਆਂ 'ਚ, ਇਹਨੇ ਕਿਹਾ ਨਹੀਂ।
ਬਾਈ ਮੈਂ ਇਹਨੂੰ ਪਹਿਲਾਂ ਕਿਹਾ ਸੀ ਮੰਮੀ ਨੇ, ਇਹਦੀ ਗਲਤੀ ਹੈ ਬਾਈ, ਇਹ ਗੱਲ ਮੰਨਦੀ ਨਹੀਂ ਕਿਸੇ ਦੀ।
ਮੈਂ ਪੁੱਤ ਆਪਦੀ ਗਲਤੀ ਤੇ ਪਛਤਾਵਾ ਮੰਨ ਰਹੀ, ਮੈਨੂੰ ਪ- ਮੈਂ ਕਹਿ ਰਹੀ ਆ ਵੀ ਜੇ ਮੇਰੀ ਧੀ ਨਾਲ ਕੋਈ ਐ ਕਰੇ, ਮੇਰੇ ਵੀ ਮਨ ਤੇ ਕੀ ਬੀਤਦੀ ਆ। ਤੂੰ ਐ ਕਰ।
ਹੁਣ ਤੂੰ ਆਪਣੇ ਤੇ ਲਾ ਲਾ, ਮੇਰੀ ਗੱਲ ਸੁਣ ਲੈ ਬੇਬੇ ਇੱਕ। ਹੁਣ ਤੈਂ ਕੁੜੀ ਨੂੰ ਕਰਿਆ ਫੋਨ, ਉਹਦੀ ਉਹ ਕਿਹਾ ਕਿ ਨਹੀਂ ਮੈਂ ਆ ਜਾਊਂਗੀ, ਉਹਨੇ ਦੀ ਬੁੜੀ ਨੇ ਕਹਤਾ ਵੀ ਹਾਂ ਵਗ ਜਾ ਭਾਈ, ਮੈਂ ਜਾ ਕੇ ਲਿਆ ਦੇਖੀ ਇਹਨੂੰ। ਹੁਣ ਤੈਨੂੰ ਇਹਨੇ ਪੁੱਛਿਆ ਤੇ ਹਾਂ ਕਰੀ ਤੈਂ ਇਹਨੂੰ?
ਚਲ ਕੋਈ ਨਾ, ਉਹ ਗੱਲ ਪੁੱਤ ਛੱਡ ਪਿੱਛੇ, ਹੁਣ ਤੂੰ ਇਹਨੂੰ ਐਂ ਕਰ, ਉਹਨੂੰ ਕ- ਕੱਪੜੇ ਕਹਿ ਪਾਊਗੀ ਨਾ, ਤੂੰ ਪਾ ਲੈ ਕੱਪੜੇ, ਛੱਡਿਆ ਜਾ ਕੇ ਦੋ ਜਵਾਕਾਂ ਨੂੰ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਮਾਂ ਬਾਬਾ ਬੇਬੇ ਨੂੰ ਕਹਿ ਨਾ ਬਖਸ਼ ਚੱਲਦੇ ਆਪਾਂ। ਇਹ ਕਹਿੰਦੀ ਨਾ ਇਹ ਨਰਮਾ ਭਾਈ। ਬਾਕੀ ਅੱਜ ਕੱਲ੍ਹ ਬੇਬੇ ਹੋਰ ਆ, ਅੱਜ ਕੱਲ੍ਹ ਬੰਦੇ ਦਾ ਗਰਮ ਦਾ ਟਾਈਮ ਆ, ਜੇ ਬੰਦਾ ਨਰਮ ਆ ਨਾ ਉਹਨੂੰ ਅੱਜ ਕੱਲ੍ਹ ਕੋਈ ਨਹੀਂ ਸਿਆਣਦਾ ਹੈਗਾ।
ਜਾ।
ਹਾਂ, ਗੱਲ ਸੱਚੀ ਹੈ ਪੁੱਤ, ਮੈਂ ਮੰਨ ਰਹੀ ਹਾਂ ਪੁੱਤ। ਜਾ ਪੁੱਤ, ਤੂੰ ਤਿਆਰ ਹੋ ਜਾ ਦੋਏ, ਤੂੰ ਤੇਰੀ ਮੰਮੀ ਨਾਲ ਜਾਓ ਪੁੱਤ, ਤੇਰੀ ਨਾਨੀ ਕੋਲ ਮਿਲਿਆ ਪੁੱਤ, ਤੁਸੀਂ ਜਾਏ ਚਾਰ ਦਿਨ।
ਇਹਦਾ ਵੀ ਇਹਦਾ ਵੀ ਤਾਂ ਜਵਾਕੜੀ ਦਾ ਜੀ ਕਰਦਾ ਉਹਨੇ, ਦੇਖ ਲੈ ਇਹ ਨਹੀਂ ਬੋਲੀ।
ਜੇ ਹੁਣ ਤੇਰੇ ਇਹ ਮੂਹਰੇ ਬੋਲਦੀ ਆ ਤਾਂ ਦੱਸ, ਤੇਰੇ ਮੂਹਰੇ ਬੋਲਦੀ ਆ ਕਦੇ?
ਹਾਂ।
ਨਾ ਪੁੱਤ, ਮੈਂ ਤਾਂ ਕਹਿੰਦੀ ਵੀ ਨੀ, ਮੇਰੇ ਮੂਹਰੇ ਬੋਲਦੀ ਆ।
ਫਿਰ ਮੰਮੀ ਤੂੰ ਹੁਣ ਜੇ ਜੇ ਇਹ ਬੋਲਦੀ ਨਹੀਂ ਤਾਂ ਤੁਸੀਂ ਜਮੀ ਇਹਨੂੰ ਚੁੱਪ ਕਰਾਈ ਜਾਂਦੇ ਹੋ, ਸਾਹ ਬੰਦ ਕਰੀ ਜਾਂਦੇ ਹੋ ਇਹਦਾ।
ਪੁੱਤ, ਮੈਂ ਤਾਂ ਰਹੀ ਗਿੱਟੇ ਗੋਡੇ ਦੁਖਦੇ ਤਾਂ ਕਹਿਤਾ ਤੇ ਮੈਂ ਮੇਥੋਂ ਕੰਮ ਨਹੀਂ ਬਣਦਾ ਪੁੱਤ।
ਕੋਈ ਨਾ ਮੰਮੀ, ਹੁਣ ਮੈਂ ਆ ਰਹੀ ਤੀ, ਤੁਸੀਂ ਮੈਨੂੰ ਉਦੋਂ ਦੇ ਕਹਿ ਦਾਂਦੇ।
ਚੱਲ ਐਂ ਕਰ, ਤੂੰ ਤਿਆਰ ਹੋ, ਚੱਲਦੇ ਆਪਾਂ, ਠੀਕ ਆ?
ਚੱਲ ਪੁੱਤ, ਤੂੰ ਕੱਪੜੇ ਪਾ ਲੈ
ਹੋਰ ਛੱਡ ਕੇ ਆਓ ਬਾਈ ਇਹਨੂੰ।
ਆ ਜਾ ਹੋਰ,
ਪੁੱਤ, ਛੱਡ ਕੇ ਆਊ ਵਿੱਕੀ ਤੈਨੂੰ।
ਹਾਂ, ਕੋਈ ਨਾ, ਮੈਂ ਹੈਗੀ ਆ, ਤੂੰ ਜਾ ਸੰਦੀਪ, ਉਰੇ ਮੈਂ ਹੈਗੀ ਆ।
ਤੂੰ ਰਹਿ ਜੀ ਬਾਈ ਚਾਰ ਦਿਨ ਇੰਨੇ ਹੋਰ ਆ ਜਾ।
ਹੋਰ ਐਵੇਂ ਨਾ ਮੰਮੀ ਕਰਿਆ ਕਰੋ, ਚੰਗੀ ਗੱਲ ਨਹੀਂ ਹੈਗੀ ਇਹ ਤੁਹਾਡੇ ਵਾਸਤੇ। ਜੇ ਕੋਈ ਮੇਰੇ ਨਾਲ ਐਂ ਕਰੇ ਦੱਸ।
ਪੁੱਤ, ਮੈਂ ਕਹਿ ਰਹੀ ਵੀ ਮੈਨੂੰ ਇਸ ਗਲਤੀ ਤੇ ਬਹੁਤ ਪਛਤਾਵਾ ਹੋਇਆ ਇਹ ਗੱਲ ਦਾ।
ਕੋਈ ਨਾ ਮੰਮੀ, ਚੱਲ ਹੁਣ ਤਾਂ ਇੰਨੀ ਕੁ ਗੱਲ ਤੀ ਹੈ ਨਾ, ਕੱਲ ਨੂੰ ਵੱਧ
ਨਾ ਅੱਗੇ ਵਾਸਤੇ ਮੈਂ ਉਹਨੂੰ ਆਪਣੀ ਧੀ ਬਣਾ ਕੇ ਰੱਖੂ ਪੁੱਤ ਜਮੀ।
ਕੱਲ ਨੂੰ ਵਾਧਾ ਵੱਧ ਜਾਂਦਾ ਮੰਮੀ, ਨਿੱਕੀ ਨਿੱਕੀ ਗੱਲ ਤੋਂ ਬਹੁਤ ਫਰਕ ਆ ਜਾਂਦੇ ਨੇ ਫਿਰ ਐਵੇਂ।
ਤੂੰ ਹੁਣ ਮੈਂ ਤੈਨੂੰ ਕਿਹਾ ਵੀ ਬੇਸੋਚ ਰਹਿ, ਮੈਂ ਅੱਜ ਤੋਂ ਬਾਅਦ ਜਿਹੀ ਮੈਨੂੰ ਤੂੰ ਉਹੀ ਜੀ ਮੈਨੂੰ ਉਹ ਆ।
ਬਸ ਇਹ ਗੱਲ ਸੋਨੇ ਬਹੁਤ ਵਧੀਆ ਕਰੀ ਐ, ਐਵੇਂ ਹੀ ਰਹੋ।
ਹਾਂ, ਨਾ ਮੈਂ ਧੀ ਬਣਾ ਕੇ ਰੱਖੂ ਪੁੱਤ ਜਮੀ ਉਹਨੂੰ ਅੱਜ ਤੋਂ ਬਾਅਦ।
ਫਿਰ ਇਹ ਕੱਲ ਨੂੰ ਤੁਸੀਂ ਤਾਂ ਅੱਖਾਂ ਮੀਚ ਜਾਓਗੇ, ਇਹੀ ਹੋਣਗੇ, ਇਹਨਾਂ ਕੋਲ ਹੀ ਆਇਆ ਕਰੂੰਗੀ ਮੈਂ।
ਆਇਆ ਕਰੂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਰੇ ਵੀਰਾਂ ਨੂੰ। ਇਹ ਵੀਡੀਓ ਅਸੀਂ ਕਿਸੇ ਤੇ ਲਾ ਕੇ ਨਹੀਂ ਬਣਾਈ ਭਾਈ, ਇਹ ਵੀਡੀਓ ਅਸੀਂ ਇਹ ਬਣਾਈ ਹੈ ਵੀ ਕਈ ਘਰਾਂ 'ਚ ਸੱਸਾਂ ਨੂੰਹਾਂ ਨਾਲ ਬਹੁਤ ਫਰਕ ਰੱਖ ਜਾਂਦੀਆਂ ਨੇ। ਇਹ ਵੀਡੀਓ 'ਚ ਇਹੀ ਦੱਸਦੇ ਹਾਂ ਅਸੀਂ ਵੀ ਭਾਈ ਨੂੰਹਾਂ ਧੀਆਂ 'ਚ ਕੋਈ ਫਰਕ ਨਾ ਰੱਖੋ। ਜਦ ਆਪਾਂ ਧੀਆਂ ਨੂੰ ਕਹਿੰਦੇ ਹਾਂ ਵੀ ਆਪਣੀ ਧੀਆਂ ਪੇਕੇ ਆਉਣ, ਤਾਂ ਨੂੰਹਾਂ ਨੂੰ ਵੀ ਜਾਣਾ ਜ਼ਰੂਰੀ ਚਾਹੀਦਾ ਭਾਈ ਪੇਕੇ ਆਪਦੇ।
ਹਾਂ ਜੀ, ਵੀ ਨੂੰਹਾਂ ਨੂੰ ਜੇ ਧੀਆਂ ਘਰੇ ਆਉਂਦੀਆਂ ਨੇ ਤਾਂ ਨੂੰਹਾਂ ਦਾ ਵੀ ਜੀਅ ਕਰਦਾ ਆਪਦੇ ਪੇਕੇ ਜਾਣ ਨੂੰ ਛੁੱਟੀਆਂ 'ਚ, ਵੀ ਅਸੀਂ ਵੀ ਚਾਰ ਦਿਨ ਲਾ ਕੇ ਆਈਏ।
ਇਹ ਜ
ਸੱਸਾਂ ਨੂੰ ਸਾਰਿਆਂ ਨੂੰ ਐਵੇਂ ਚਾਹੀਦਾ ਵੀ ਨੂੰਹ ਤੇ ਧੀ ਦੇ ਵਿੱਚ ਕੋਈ ਫਰਕ ਨਾ ਸਮਝਣ, ਜਿਵੇਂ ਅਸੀਂ ਆਪਦੇ ਦੋਹਤੇ ਦੋਹਤੀਆਂ ਨੂੰ ਉਡੀਕਦੇ ਹਾਂ ਹਨਾ, ਵੀ ਐਵੇਂ ਜਿੱਕਰੇ ਉਹ ਉਹ ਵੀ ਦੂਜੇ ਪਰਿਵਾਰ ਦੇ ਵੀ ਨਾਨਾ ਨਾਨੀ ਨੇ, ਉਹ ਵੀ ਆਪਦੇ ਦੋਹਤੇ ਦੋਹਤੀਆਂ ਨੂੰ ਉਡੀਕਦੇ ਨੇ।
ਫਰਕ ਨਾ ਰੱਖੋ ਕੋਈ, ਜਾਣਾ ਜ਼ਰੂਰੀ ਚਾਹੀਦਾ ਭਾਈ। ਇੱਕ ਉਹੀ ਜਿਹਾ ਜਿਹੇ ਆਪਾਂ ਕਹਿੰਦੇ ਵੀ ਆਪਦੇ ਧੀਆਂ ਨੂੰ ਆਪਾਂ ਸਮਝਦੇ ਧੀਆਂ, ਐਂ ਭਾਈ ਨੂੰਹਾਂ ਨੂੰ ਸਮਝੋ ਧੀਆਂ, ਫਿਰ ਇਹ ਘਰ 'ਚ
ਹਾਂਜੀ।
ਨਾਲੇ ਨਾਲੇ ਇਹ ਗੱਲ ਆ ਵੀ ਅੱਜ ਤਾਂ ਇਹ ਬੈਠੇ ਨੇ ਹਨਾ, ਆਪਦੀਆਂ ਧੀਆਂ ਨੂੰ ਬੁਲਾਉਂਦੇ ਨੇ, ਉਹਦੇ
ਫਰਕ ਨਹੀਂ ਆਉਂਦਾ ਭਾਈ ਇਸ ਗੱਲ 'ਚ।
ਹੂੰ।
ਨਾਲ ਹੁਣ ਜੇ ਨੂੰਹ ਨੂੰ ਨਹੀਂ ਜਾਣ ਦੇਣਗੇ ਤਾਂ ਉਹਦੇ ਮਨ ਦੇ ਵਿੱਚ ਨਫ਼ਰਤ ਬਣਦੀ ਆ। ਫਿਰ ਕੱਲ੍ਹ ਨੂੰ ਅੱਖਾਂ ਮੀਚ ਗਏ, ਫਿਰ ਧੀ ਨੇ ਤਾਂ ਹਮੇਸ਼ਾ ਆਪਦੇ ਪੇਕੇ ਆਉਣੀ ਹੁੰਦਾ ਨਾ।
ਹਾਂ, ਫਿਰ ਉਹ ਕਿਹਦੇ ਨਾਲ ਵਰਤੂਗੀ?
ਕਿਹਨੇ ਵਰਤੂਗੀ?
ਹਾਂ।
ਜੇ ਉਹ ਭਾਈ ਮਿਲਵਰਤਨ ਹੋਊਗਾ, ਫਿਰ ਭਾਈ ਭਰਜਾਈ ਨਾਲ ਵਰਤੂਗੀ ਧੀ। ਜੇ ਕੋਈ ਮਾਂ ਚੱਜ ਦੀ ਹੋਊਗੀ ਤਾਂ ਧੀ ਨੂੰ ਇਹੀ ਸਿੱਖਿਆ ਦੇਊਗੀ, ਨੂੰਹ ਧੀ ਗਾਹਾਂ ਆਪਣੀ ਭਰਜਾਈ ਨਾਲ ਵਰਤੂਗੀ।
ਹਾਂ।
ਕਿਉਂਕਿ ਮਾਂ ਬਾਪ ਸਦਾ ਨਹੀਂ ਬੈਠੇ ਰਹਿੰਦੇ,
ਹੂੰ।
ਹਾਂ,
ਬਾਅਦ 'ਚ ਤਾਂ ਧੀਆਂ ਨੇ ਮਾਂ ਬਾਪ ਭੈਣ ਭਾਈਆਂ ਨਾਲ ਹੀ ਵਰਤਣਾ ਹੁੰਦਾ, ਇਹ ਵਰਤਣ ਵਾਲੀ ਰਿਸ਼ਤੇਦਾਰੀ ਹੁੰਦੀ ਆ।
ਬਾਕੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ, ਲਾਈਕ ਕਰਿਓ।
ਸ਼ੇਅਰ ਜ਼ਰੂਰ ਕਰਿਓ ਭਾਈ, ਜਿਹੜਾ ਉਹ
ਧੰਨ
ਹਾਂਜੀ।
ਲਾਇਕ
ਪ੍ਰੈਸ ਕਰਿਓ
ਧੰਨਵਾਦ ਜੀ।
ਵਾਲਾ ਬਟਨ ਬੁਟਨ ਆ ਭਾਈ, ਜ਼ਰੂਰ ਦੱਬ ਦਿਓ ਉਹ।
ਬੈਲ ਆਈਕਨ ਅਤੇ
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬੈਲ ਆਈਕਨ।